ਹੋਰ ਬੋਲੂਗਾ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਤੇ ਰਿਟਾਇਰਮੈਂਟ ਹੋਏ ਮੁਲਾਜ਼ਮ ਵੱਲੋਂ ਲਗਾਤਾਰ ਸੰਘਰਸ਼ ਜਾਰੀ ਆ। ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਰੋਡ ਸ਼ੋਅ ਵਾਸਤੇ ਵੋਟਾਂ ਲੈਣ ਲਈ ਪਹੁੰਚਦਾ, ਤਾਂ ਮੁਲਾਜ਼ਮਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾਂਦਾ ਹੈ। ਅਸੀਂ ਇਸ ਗੱਲ ਨਿੰਦਾ ਕਰਦੇ ਹਾਂ ਕਿ ਜੋ ਪੁਰਾਣੀ ਪੈਨਸ਼ਨ ਬਹਾਲੀ ਦੇ ਪ੍ਰਧਾਨ ਆ ਜਾਂ ਕਨਵੀਨਰ ਆ, ਜਦੋਂ ਉਸ ਇਲਾਕੇ ਵਿੱਚ ਆਉਂਦਾ ਤਾਂ ਉਹਨਾਂ ਨੂੰ ਚੱਕ ਲਿਆ ਜਾਂਦਾ। ਇਸ ਗੱਲ ਦੀ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਜੋ ਪੁਰਾਣੀ ਪੈਨਸ਼ਨ ਬਹਾਲੀ ਦਾ ਕਨਵੀਨਰ ਆ ਜਸਵੀਰ ਸਿੰਘ ਤਲਵਾੜਾ ਨੂੰ ਕਈ ਵਾਰ ਘਰੋਂ ਚੱਕਿਆ ਗਿਆ, ਜਿਸ ਦੀ ਨਿਖੇਧੀ ਕਰਦੇ ਹਾਂ। ਜੋ ਪੰਜਾਬ ਸਰਕਾਰ ਦੇ ਮੁਲਾਜ਼ਮ ਲਗਾਤਾਰ ਮੰਗ ਕਰਦੇ ਆ ਕਿ 2004 ਤੋਂ ਭਰਤੀ ਹੋਏ ਮੁਲਾਜ਼ਮਾਂ ਲਈ ਪੁਰਾਣੀ ਪੈਨਸ਼ਨ ਬਹਾਲ ਨਿਯਮ 1972 ਅਨੁਸਾਰ ਕੀਤੀ ਜਾਵੇ। ਇਸ ਤਰ੍ਹਾਂ ਹੀ ਜੋ ਮੁਲਾਜ਼ਮ ਆ, ਉਹਨਾਂ ਦਾ ਡੀਏ 12% ਘੱਟ ਆ ਕੇਂਦਰ ਸਰਕਾਰ ਨਾਲੋਂ, ਕਿਉਂਕਿ ਕੇਂਦਰ ਸਰਕਾਰ ਦਾ ਡੀਏ ਆ ਉਹ 50% ਆ, ਜੋ ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ 38% ਆ, 12% ਦਾ ਫਰਕ ਆ। ਜੇਕਰ ਡੀਏ ਵਿੱਚ 12% ਵਾਧਾ ਹੁੰਦਾ ਤਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਹਜ਼ਾਰਾਂ ਰੁਪਏ ਫਰਕ ਹੋਊਗਾ ਹਰ ਮਹੀਨੇ। ਇਸ ਤਰ੍ਹਾਂ ਹੀ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਨੂੰ ਰੈਗੂਲਰ ਕਰਨ ਦੀ ਮੁੱਖ ਮੰਗ ਆ। ਹਾਲਾਂਕਿ ਇਸ ਬਾਰੇ ਜੋ ਮੁੱਖ ਮੰਤਰੀ ਭਗਵੰਤ ਮਾਨ ਆ, ਕਈ ਵਾਰ ਕਹਿ ਚੁੱਕੇ ਆ ਵੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਪਰ 2 ਸਾਲ ਹੋ ਗਏ ਲਗਭਗ ਸਰਕਾਰ ਬਣੀ ਨੂੰ, ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੰਮਦ ਥਰਮਲ ਪਲਾਂਟ ਦੇ ਵਿੱਚ ਠੇਕੇਦਾਰਾਂ ਦੇ ਕੋਲ ਨਮੂਨੀਆਂ ਤਨਖਾਹਾਂ ਕੰਮ ਕਰਦੇ ਆ, ਪਰ ਅਜੇ ਤੱਕ ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਗਿਆ। ਜੋ ਟੀਚਰ ਰੈਗੂਲਰ ਕੀਤੇ ਗਏ ਹਨ, ਜਿਨ੍ਹਾਂ ਦੀ ਫਿਕਸ ਤਨਖਾਹ 18,000 23,000 ਕੀਤੀ ਗਈ ਆ, ਅਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਬੇਸਿਕ ਪੇ, ਡੀਏ ਅਤੇ ਹੋਰ ਭੱਤੇ ਵੀ ਲਾਗੂ ਕੀਤੀ ਜਾਣ। ਜਿਸ ਤਰ੍ਹਾਂ ਪਹਿਲਾਂ ਮਾਸਟਰਾਂ ਦੀਆਂ ਤਨਖਾਹ, ਮਾਸਟਰ ਬੇਸਿਕ ਪੇ ਤਨਖਾਹ ਮਿਲਦੀ ਆ ਜਾਂ ਡੀਏ ਮਿਲਦਾ ਜਾਂ ਭੱਤੇ ਮਿਲਦੇ ਆ, ਪਰ ਇੱਕ ਪਾਸੇ ਜੋ ਪੰਜਾਬ ਸਰਕਾਰ ਨੇ ਫਿਕਸ ਤਨਖਾਹ ਕਰ ਦਿੱਤੀ ਵੀ ਹਰ ਸਾਲ 5% ਵਾਧਾ, 58 ਸਾਲ ਤੱਕ ਜੋ ਨੌਕਰੀ ਹੈ ਉਹ 23,000 ਤਨਖਾਹ, 18,000 ਜਾਂ 5% ਵਾਧਾ। ਇਸ ਦੀ ਨਿਖੇਧੀ ਕਰਦੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਨੂੰ ਮੰਗ ਕਰਦੇ ਹਾਂ ਵੀ ਹਰਪਾਲ ਸਿੰਘ ਚੀਮਾ ਤੋਂ ਵੀ ਆਉਣ ਵਾਲੇ ਸਮੇਂ ਵਿੱਚ ਜੋ ਵੀ ਮਾਸਟਰ